ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਾਂਦੇ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਮੁਕਤਸਰ ਤੋਂ ਦੋਸਤੋ ਜਦੋਂ ਆਪਾਂ ਕੋਟਕਪੂਰੇ ਵੱਲ ਨੂੰ ਜਾਂਦੇ ਆ ਤਾਂ ਉਸ ਸੜਕ ਤੋਂ ਦੋ ਸੜਕਾਂ ਜਿਹੜੀਆਂ ਸਿੱਧੀਆਂ ਥਾਂਦੇ ਵਾਲੇ ਆ ਜਾਂਦੀਆਂ। ਇਹ ਤੋਂ ਇਲਾਵਾ ਸੰਗੂ ਧੌਣ ਤੋਂ ਵੀ ਸਿੱਧੀ ਸੜਕ ਇਧਰ ਥਾਂਦੇ ਵਾਲੇ ਦੇ ਵਿੱਚ ਆਉਂਦੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਦੱਸੋ ਬਾਈ ਵਪਾਰ ਦਾ ਕੰਮ ਵੀ ਕਰਦਾ ਹੈ ਤੇ ਨਾਲ ਖੁਦ ਦਾ ਇੱਕ ਫਾਰਮ ਵੀ ਹੈ। ਇਹ ਸ਼ੈੱਡ ਪਹਿਲਾਂ ਵੀ ਕਈ ਵਾਰ ਦਿਖਾ ਚੁੱਕੇ ਆ, ਪੱਕੀਆਂ ਗਾਵਾਂ ਦੁੱਧ ਤੇ ਲਾਈਆਂ ਹੋਈਆਂ। ਗਾਂ ਅੱਜ ਆਪਦੀਆਂ ਗਾਵਾਂ ਦੇ ਵਿੱਚੋਂ ਵੀ ਬਾਈ ਨੇ ਵੇਚਣੀ ਆ, ਪਰ ਉਹਦੀ ਸ਼ਾਰਟ ਵੀਡੀਓ ਚੈਨਲ ਤੇ ਚਲਾਵਾਂਗੇ। ਫੁੱਲ ਵੀਡੀਓ ਤੁਹਾਨੂੰ ਵਿਕਰੀ ਵਾਸਤੇ ਜਿਹੜੇ ਪਸ਼ੂ ਬਾਈ ਕੋਲ ਆਏ ਵੇ ਆ ਉਹ ਦਿਖਾਉਣੇ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਜਿਹੜਾ ਨਗ ਤੁਹਾਨੂੰ ਚੰਗਾ ਲੱਗਾ ਉਹਦੀ ਤਸੱਲੀ ਕਰਿਓ ਫੁੱਲ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸ਼ੁਰੂਆਤ ਕਰਦੇ ਹਾਂ ਤਾਜੀ ਸੂਈ ਵੈੜ ਤੋਂ। ਕੁਲਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੁਲਦੀਪ, ਰੂਟੀਨ ਚ ਆਈ ਜਾਂਦੇ ਆ ਬਾਈ?
ਹਾਂ, ਆਈ ਜਾਂਦੇ ਪਸ਼ੂ ਬਾਈ, ਵਿਕੀ ਜਾਂਦੇ ਆ।
ਠੀਕ ਹੈ। ਅੱਛਾ ਬਾਈ, ਅੱਜ ਆਪਾਂ ਦਿਖਾਵਾਂਗੇ ਇਧਰਲੇ ਪਾਸੇ ਤੋਂ ਜਿਹੜੀ ਬਲੈਕ ਗਾਂ ਤੋਂ ਸ਼ੁਰੂ ਕਰਦੇ ਹਾਂ।
ਇਹ ਦੂਜਾ ਸੂਆ ਸੂਈ ਹੈ ਬਾਈ।
ਠੀਕ ਹੈ।
ਮੂੰਹੋਂ ਇਹ ਛੇ ਦੰਦ ਦਾ, ਦੁੱਧ ਵਾਲਾ ਦੰਦ ਕੰਨੀ ਵਾਲੇ ਖੜੇ ਆ।
ਠੀਕ ਹੈ। ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਤਾਂ ਮੰਨ ਲਓ ਤੜਕੇ ਤੋਂ ਸੂਈ ਹੈ ਅੱਠ ਸਾਢੇ ਅੱਠ ਵਜੇ।
ਠੀਕ ਹੈ।
ਜੇਰ ਜੂਰ ਦੀ ਕੰਪਲੀਟ ਆ, ਜੇਰ ਇਹਦੀ ਆ ਪਈ ਪਈ ਹੈ ਜੀ।
ਓਕੇ। ਬੱਚਾ ਕੀ ਦਿੱਤਾ ਵੱਛੇ ਨੂੰ?
ਤੇ ਬੱਚੇ ਨੂੰ ਇਹਨੇ ਜਨਮ ਦਿੱਤਾ ਜੀ। ਹਾਂਜੀ, ਇਹ ਰੇਟ ਬਸ ਲੈਣ ਦੇਣ ਹੀ ਹੋਊਗਾ ਬਾਈ, ਇੱਕ ਲੱਖ ਦੋ ਹਜ਼ਾਰ ਦੀ ਦੇ ਦਾਂਗੇ ਜੀ ਆਪਾਂ।
ਰੇਟ ਕੀ ਰਹਿਣਾ ਕੁਲਦੀਪ ਬਾਈ? ਖੋਲੀ ਬਾਈ ਨੂੰ ਦੱਸੋ, ਇੱਕ ਲੱਖ ਤੇ ਦੋ ਹਜ਼ਾਰ ਦੀ ਇਹ ਗਾਂ ਮਿਲੂਗੀ, ਜਿਹਨੂੰ ਪਸੰਦ ਆਵੇ ਤਾਂ। ਵੱਛਾ ਇਹਨੇ ਦਿੱਤਾ ਹੈ, ਜੇਰ ਅਜੇ ਬਾਈ ਨੇ ਸਿੱਟੀ ਨਹੀਂ, ਇੱਥੇ ਹੀ ਪਈ ਹੈ। ਤਾਜੀ ਬਿਲਕੁਲ ਸੂਈ ਵੀ ਗਾਂ, ਇਹਦਾ ਢਾਂਚਾ ਸੋਹਣਾ ਹੈ, ਥਣ ਹਵਾਨਾ ਚੰਗਾ ਦੀਂਦਾ।
ਆਪਣੇ ਪਿੰਡਾਂ ਦੀ ਬਾਈ ਗਾਂ ਪੱਚੀ ਛੱਬੀ ਕਿਲੋ ਪਹਿਲੇ ਸੂਏ ਦੱਸਿਆ ਦੁੱਧ ਨੇ ਦਿੱਤਾ।
ਠੀਕ ਹੈ। ਸੋ ਇੱਕ ਲੱਖ ਤੇ ਦੋ ਹਜ਼ਾਰ ਰੇਟ ਹੈ। ਹਵਾਨਾ ਅੱਗੋਂ ਵੀ ਚੰਗਾ ਭਰੀ ਬੈਠੀ ਹੈ, ਉਹ ਤੁਸੀਂ ਇੱਥੋਂ ਦੇਖੋ।
ਕੱਢਿਆ ਆਪਾਂ ਪੰਜ ਕਿਲੋ ਕੱਢਤਾ ਸੀਗਾ ਬਾਈ।
ਠੀਕ ਹੈ। ਸੋ ਲੈ ਚੱਲ ਬਾਈ, ਪੰਜ ਕਿਲੋ ਦੁੱਧ ਬਾਈ ਕਹਿੰਦਾ ਵੀ ਇਹਦਾ ਕੱਢਿਆ ਹੋਇਆ, ਕਿਉਂਕਿ ਸੁਬਾਹ ਦੀ ਸੂਈ ਵੀ ਹੈ। ਵੱਛੇ ਨੂੰ ਇਹਨੇ ਜਨਮ ਦਿੱਤਾ। ਪਹਿਲੇ ਨੰਬਰ ਤੇ ਗਾਂ ਦੇਖ ਲਓ ਤੁਸੀਂ, ਇੱਕ ਲੱਖ ਤੇ ਦੋ ਹਜ਼ਾਰ ਇਹਦਾ ਰੇਟ ਹੈ। ਇਹਦੇ ਨਾਲ ਗਾਂ ਇੱਕ ਵੀ ਸੂਈ ਸਵਾਈ ਹੈ। ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਹੈ ਬਾਈ, ਇਹਨੂੰ ਅੱਜ ਹੋ ਗਏ ਨਾ ਦਸ ਦਿਨ ਸੂਈ ਨੂੰ।
ਕਿੰਨਾ ਕੁ ਦੁੱਧ?
ਇਹਦੇ ਮਗਰ ਵੀ ਅੱਛਾ ਦੁੱਧ ਇੱਕੀ ਕਿਲੋ ਬੱਚੇ ਨੂੰ ਪਿਆ ਕੇ ਕੱਲ ਸ਼ਾਮ ਨੂੰ ਤੇ ਅੱਜ ਸੁਬਾਹ ਕੰਡੇ ਤੇ ਤੋਲਿਆ।
ਠੀਕ ਹੈ।
ਹਾਂਜੀ।
ਕੀ ਰੇਟ ਰਹੂਗਾ ਬਾਈ?
ਇਹਦਾ ਰੇਟ ਬਸ ਲੈਣ ਦੇਣ ਹੀ ਇਹਦਾ ਹੀ ਇੱਕ ਲੱਖ ਦੋ ਹਜ਼ਾਰ ਰੁਪਈਆ।
ਖੋਲੀ ਬਾਈ, ਇੱਕੀ ਕਿਲੋ ਦੋਸਤੋ ਤਾਜੀ ਸੂਈ ਦਾ ਦੁੱਧ ਹਾਜ਼ਰ ਹੈ, ਕੰਡੇ ਤੋਲ ਵਾਲਾ। ਬਾਈ ਨੇ ਤੋਲ ਲਿਆ ਤੇ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਲਿਓ ਜੀ।
ਵੀਡੀਓ ਆਪਣੇ ਕੋਲੇ ਪਈਆਂ ਸਾਰੀਆਂ, ਜੇ ਕੋਈ ਕਵੇ ਤਾਂ ਆਪਾਂ WhatsApp ਤੇ ਵੀਡੀਓ ਵੀ ਦੇ ਦਾਂਗੇ ਚਵਾਈ ਦੀਆਂ ਤੋਂ ਕੰਡੇ ਤੇ ਦੁੱਧ ਤੋਲਦੇ ਦੀਆਂ, ਸਾਰਾ ਰਿਕਾਰਡ ਮਿਲ ਜੂਗਾ ਜੀ ਇਹਦਾ।
ਓਕੇ, ਠੀਕ ਹੈ। ਚੰਗਾ ਹਵਾਨਾ ਦੱਸੋ, ਇੱਕ ਲੱਖ ਤੇ ਦੋ ਹਜ਼ਾਰ ਦੀ ਇਹ ਵੈੜ ਮਿਲੂਗੀ।
ਬਾਕੀ ਤੜਕੇ ਚੋਈ ਵੀ ਸੱਤ ਵਜੇ ਆ ਬਾਈ ਅੱਜ, ਉਵੇਂ ਵੀ ਸਦਿਆਂ ਨਹੀਂ ਚੋਈ।
ਠੀਕ ਹੈ। ਸੋ
ਕੋਈ ਲਿਹਾਜ਼ ਵਾਲੇ ਬੰਦੇ ਸੀ ਆਪਣੇ, ਉਹ ਕੱਲ ਸ਼ਾਮ ਨੂੰ ਤੇ ਅੱਜ ਸੁਬਾਹ ਚੋ ਕੇ ਗਏ ਸੀਗੇ, ਸੌਦਾ ਉਹਨਾਂ ਨਾਲ ਫਾਈਨਲ ਨਹੀਂ ਹੋਇਆ ਆਪਣਾ, ਚਵਾਤੀ ਸੀ ਮੈਂ ਕਿਹਾ ਵੀ ਤੁਸੀਂ ਚੋਲੋ।
ਠੀਕ ਹੈ।
ਓਕੇ, ਸੋ ਦੋਸਤੋ ਸਵੇਰ ਸੱਤ ਵਜੇ ਚੋਈ ਹੈ ਤੇ ਚਾਰ ਵਜੇ ਵੀਡੀਓ ਬਣ ਰਹੀ ਹੈ। ਹਜੇ ਟਾਈਮ ਕਿੰਨਾ ਕੁ ਹੋਇਆ ਉਹਦਾ ਤੁਸੀਂ ਅੰਦਾਜ਼ਾ ਲਾ ਲਓ। ਹਵਾਨਾ ਚੰਗਾ ਫਿਟਿੰਗ ਵਾਲਾ ਪ੍ਰੋਪਰ, ਉੱਤੋਂ ਵੀ ਚੰਗਾ ਹਵਾਨਾ ਦਿਸਦਾ। ਇੱਕੀ ਕਿਲੋ ਦੁੱਧ ਹਾਜ਼ਰ ਹੈ। ਇੱਕ ਬਿਲਕੁਲ ਹੀ ਤਾਜ਼ੀ ਸੂਈ ਗਾਂ। ਕੁਲਦੀਪ ਭਾਈ, ਇਹ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਸੂਈ ਹੈ ਬਾਈ, ਮੂੰਹੋਂ ਚਾਰ ਦੰਦ ਦਾ, ਵੱਛੇ ਨੂੰ ਇਹਨੇ ਜਨਮ ਦਿੱਤਾ।
ਠੀਕ ਹੈ। ਕਿੰਨਾ ਟਾਈਮ ਹੋ ਗਿਆ?
ਇਹਨੂੰ ਅੱਧਾ ਪੌਣਾ ਘੰਟਾ ਹੋ ਗਿਆ ਸੂਈ ਨੂੰ।
ਠੀਕ ਹੈ,
ਇਹ ਵੈੜ ਤੇ ਕਿਹੜੀ ਉਧਰ ਵੈੜ ਖੜੀ ਹੈ, ਦੋਵੇਂ ਇੱਕੋ ਘਰੋਂ ਲਈਆਂ, ਚੰਗਾ ਬੰਦਾ ਪਾਲਦਾ ਵੈੜਾਂ ਤੇ ਜੇਰੇ ਦੀ ਹਜੇ ਪੈਣੀ ਬਾਕੀ ਆ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਕੁਲਦੀਪ ਭਾਈ?
ਇਹਦਾ ਰੇਟ ਵੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਜੀ।
ਖੋਲੀ ਬਈ। ਇੱਕ ਲੱਖ ਤੇ ਪੰਜ ਹਜ਼ਾਰ ਰੇਟ ਆ ਦੋਸਤੋ। ਜੇਰ ਇਹਦੀ ਹਜੇ ਪੈਣ ਵਾਲੀ ਆ ਵੈਸੇ, ਹੁਣ ਜਦੋਂ ਬੈਠੂਗੀ ਉਸ ਤੋਂ ਬਾਅਦ ਚ ਇਹਨੇ ਜੇਰ ਜਿਹੜੀ ਉਹ ਆਪਦੀ ਪਾ ਦੇਣੀ ਹੈ। ਬਿਲਕੁਲ ਹੀ ਤਾਜ਼ੀ ਸੂਈ ਵੀ ਆ।
ਹਜੇ ਚੌਕ ਵਾਲੇ ਦੰਦ ਬਈ ਚੱਕੀ ਇਹਨੇ, ਦੋਂਦੀ ਤੋਂ ਚੌਗੀ ਹੋਈ ਆ।
ਠੀਕ ਹੈ। ਪਹਿਲਾ ਸੂਆ, ਪਹਿਲਣ ਵੈੜ ਹੈ, ਚੰਗੇ ਢਾਂਚੇ ਦੀ ਹੈ। ਕਮਾਲ ਆ ਬਈ। ਇੱਕ ਲੱਖ ਤੇ ਪੰਜ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਸੋ ਇਹ ਤਿੰਨ ਗਾਵਾਂ ਤੁਹਾਨੂੰ ਦਿਖਾਤੀਆਂ ਬਾਈ। ਜਿਹੜੀ ਜਰਸੀ ਖੜੀ ਇੱਕ,
ਜਰਸੀ ਬਈ ਇਹਦੇ ਥੱਲੇ ਤੇਰਾਂ ਚੌਦਾਂ ਕਿਲੋ, ਅੱਜ ਪੰਜ ਛੇ ਦਿਨ ਹੋ ਗਏ ਸੂਈ ਨੂੰ, ਇਹਦੀ ਵੱਛੀ ਮਰ ਗਈ ਸੀਗੀ।
ਅੱਛਾ, ਕੀ ਰੇਟ ਰਹੂਗਾ ਇਹਦਾ?
ਹਾਂਜੀ, ਇਹਦਾ ਬਸ ਜਿਸ ਨੂੰ ਸਤਾਹਠ ਹਜ਼ਾਰ ਰੁਪਏ ਦੇ ਦਾਂਗੇ ਜੀ। ਦੋ ਟਾਈਮ ਚੋਲੇ ਤਿੰਨ ਟਾਈਮ ਇਹਦੀ ਚੁਆਈ ਦੀ, ਇਹਦੀ ਵੀਡੀਓ ਹੈਗੀ, ਆਪਾਂ WhatsApp ਤੇ ਵੀ ਦੇ ਦਾਂਗੇ।
ਓਕੇ,
ਵੱਛੀ ਮਰ ਗਈ ਸੀ, ਆਪਣੇ ਘਰੇ ਸੂਈ ਹੈ ਜੀ ਇਹ, ਜੇਰ ਜੂਰ ਦੀ ਕੰਪਲੀਟ ਆ।
ਠੀਕ ਹੈ। ਓਕੇ, ਤੇਰਾਂ ਚੌਦਾਂ ਕਿਲੋ ਦੁੱਧ ਹੈਗਾ, ਬਿਨਾਂ ਬੱਚੇ ਤੋਂ ਹੈ, ਜਰਸੀ ਜਾਂ ਠੀਕ ਹੈ।
ਅਜੇ ਛੇਵਾਂ ਦਿਨ ਆਈ ਇਹਨੂੰ ਸੂਈ ਨੂੰ।
ਬੱਚੇ ਤੋਂ ਬਿਨਾਂ ਵੀ ਇਹਨਾਂ ਨੇ ਦੁੱਧ ਦੇਈ ਜਾਣਾ ਹੁੰਦਾ, ਘੱਟ ਕਰਦੀਆਂ ਬੱਚਿਆਂ ਦਾ ਇਹ।
ਬੱਚਾ ਤਾਂ ਉਵੇਂ ਜੇ ਨਾਲ ਠਲਣਾ ਹੋਵੇ ਤਾਂ ਆਪਣੀ ਆਪਦੀ ਘਰ ਦੀ ਵੈੜ ਸੂਈ ਆ ਬੈਠਾ, ਪਰ ਆਪਾਂ ਉਹ ਕੰਮ ਕਰਨਾ ਨਹੀਂ ਬਾਈ।
ਸਹੀ ਹੈ,
ਆਹ ਵੇਖੋ ਬੱਚਾ ਜਮਾਂ ਮੈਚ ਹੀ ਕਰਦਾ ਨਾਲੇ।
ਸਹੀ। ਉਹ ਬੱਚਾ ਵਾਕਈ ਕੋਲ ਬੈਠਾ ਬਾਈ ਦੇ, ਪਰ ਬਾਈ ਕਹਿੰਦਾ ਵੀ ਜੋ ਹੋਇਆ ਉਵੇਂ ਦੱਸ ਕੇ ਦੇ ਦਿਆਂਗੇ। ਸੋ ਸਤਾਹਠ ਹਜ਼ਾਰ ਦੀ ਮਿਲ,
ਸਾਰੀ ਵੀਡੀਓ ਮਿਲ ਜੂਗੀ ਬੱਚੀ ਮਰੀ ਦੀ, ਸਾਰਾ ਪ੍ਰੋਪਰ ਆਪਣੇ ਇੱਥੇ ਜਿੱਥੇ ਤੁਰੀ ਜਾਂਦੀ ਉਹਨੇ ਇੱਥੇ ਸੂਈ ਹੈ ਇਹ।
ਠੀਕ ਹੈ। ਸੋ ਇਹ ਸਤਾਹਠ ਹਜ਼ਾਰ ਦੀ ਮਿਲੂ। ਇਹ ਤੋਂ ਇਲਾਵਾ ਕੁਛ ਅੰਦਰ ਗਾਵਾਂ ਹੈਗੀਆਂ ਜਿਹੜੀਆਂ ਦਿਖਾਉਣੀਆਂ। ਕੁਲਦੀਪ ਭਾਈ, ਅੰਦਰ ਜਿਹੜੀਆਂ ਖੜੀਆਂ ਗਾਵਾਂ ਤਿੰਨ, ਇਹਨਾਂ ਦੇ ਵਿੱਚੋਂ ਇੱਕ ਇਹ ਤਾਜ਼ੀ ਸੂਈ ਵੀ ਗਾਂ।
ਹਾਂ, ਜਿਹੜੀ ਇਹ ਲਾਲ ਡੱਬੀ ਇਹਦੇ ਤਾਂ ਬਈ ਸੌਦਾ ਹੋ ਗਿਆ, ਇਹ ਤਾਂ ਵਿਕ ਗਈ ਆ।
ਠੀਕ ਹੈ, ਇਹ ਤਾਂ ਫਿਰ ਹੁਣ ਦਿਖਾਉਣ ਦੀ ਨਹੀਂ ਲੋੜ ਹੈ ਨਾ।
ਹਾਂਜੀ, ਇਹ ਤਾਂ ਪਤਾ ਨਾ ਦਿਖਾਓ।
ਜਿਹੜੀ ਦੋ ਨੰਬਰ ਤੇ ਲਾਲ ਡੱਬੀ ਹੈ,
ਇਹਦੇ ਹਜੇ ਪਏ ਆ ਬਈ ਪੰਜ ਛੇ ਦਿਨ।
ਠੀਕ ਹੈ।
ਇਹ ਸਤਾਰਾਂ ਅਠਾਰਾਂ ਕਿਲੋ ਇਹਨੇ ਪਹਿਲਾਂ ਦੁੱਧ ਦਿੱਤਾ ਤੇ ਦੂਜੇ ਸੂਏ ਸੂਣਾ ਇਹਨੇ।
ਰੇਟ ਇਹਦਾ ਕੀ ਰਹਿਣਾ ਕੁਲਦੀਪ?
ਰੇਟ ਇਹਦਾ ਸਤੱਤਰ ਹਜ਼ਾਰ ਰੁਪਏ ਦੇ ਦਾਂਗੇ ਜੀ ਆਪਾਂ ਬਸ।
ਖੋਲੀ ਬਈ। ਡਬਲ ਸੈਵਨ ਦੋਸਤੋ, ਸਤੱਤਰ ਹਜ਼ਾਰ ਦੀ ਇਹ ਗਾਂ।
ਉਹ ਗਾਂ ਬਾਹਲੀ ਵੱਡੀ ਹੈ ਤਾਂ ਕਰਕੇ ਕੋਈ ਆਪ ਛੋਟੀ ਨਹੀਂ ਗੀ, ਤੁਸੀਂ ਦੱਸ ਦਿਓ ਆਪਦੇ ਹਿਸਾਬ ਨਾਲ।
ਸਹੀ। ਉਹ ਬਾਹਰ ਜਦੋਂ ਜਾਊ, ਬਾਕੀ ਇਹਦੀ ਬਰੀਡ ਦੋਸਤੋ ਇਹ ਜਰਸੀ ਚ ਪੈਂਦੀ ਹੈ। ਸਤੱਤਰ ਹਜ਼ਾਰ ਦੇ ਵਿੱਚ ਇਹ ਗਾਂ ਮਿਲੂਗੀ ਤੁਹਾਨੂੰ। ਹਜੇ ਪੰਜ ਸੱਤ ਦਿਨ ਲੈਂਦੀ ਆ ਸੂਣ ਚ।
ਬਾਕੀ ਸੀਲ ਸਾਊ ਬਹੁਤ ਆ ਬਾਈ, ਗਾੜੀ ਗੁੜੀ ਨਾ ਇਹਦੀ ਚੰਗੀ ਹੈ ਗਾਂ ਦੀ, ਝੋਲ ਝਾਲ ਚੰਗਾ ਕਰੂਗੀ ਇਹ।
ਹੂੰ ਉਹ ਸਪੇਸ ਹਜੇ ਫੁੱਲ ਪਈ ਹੈ। ਸਟਰਕਚਰ ਦੇਖ ਲਓ, ਸੋ ਇਹ ਸਤੱਤਰ ਹਜ਼ਾਰ ਦੀ ਮਿਲੂਗੀ। ਇੱਕ ਹੋਰ ਐਚ ਐਫ ਤੁਹਾਨੂੰ ਲਾਸਟ ਉੱਤੇ ਦਿਖਾ ਦਿੰਦੇ ਆ। ਕੁਲਦੀਪ ਭਾਈ, ਜਿਹੜੀ ਵੈੜ ਬਾਈ ਖੋਲੂਗਾ ਲਾਸਟ ਉੱਤੇ।
ਉਹ ਵੀ ਬਾਈ ਦੋਂਦੀ ਤੋਂ ਚੌਗੀ ਹੋਣ ਲੱਗੀ ਆ, ਉਹਦੇ ਅੱਠ ਤਰੀਕ ਨੂੰ ਦਿਨ ਪੂਰੇ ਦਸਵੇਂ ਮਹੀਨੇ ਦੀ ਨੂੰ।
ਠੀਕ ਹੈ, ਠੀਕ ਹੈ।
ਹਾਂਜੀ, ਰੇਟ ਉਹਦਾ ਬਸ ਅਠਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ ਉਹ।
ਰੇਟ ਕੀ ਰਹਿਣਾ ਕੁਲਦੀਪ? ਖੋਲੀ ਬਾਈ। ਅਠਾਨਵੇਂ ਹਜ਼ਾਰ ਦੀ ਦੱਸੋ, ਤੇ ਹਜੇ ਦਹਿਣੇ ਦੇ ਪਏ ਆ ਬਾਰਾਂ ਤੇਰਾਂ ਸੋਨ ਦੇ ਵਿੱਚ।
ਅੱਜ ਸਤਾਈ ਤਰੀਕ ਹੋ ਗਈ ਹੈ ਜੀ।
ਹੂੰ ਹਵਾਨਾ ਚੰਗਾ ਕੱਢੂਗੀ ਵੈੜ, ਢਾਂਚੇ ਦੀ ਸੋਹਣੀ ਹੈ, ਸੋਹਣਾ ਡਿਜ਼ਾਈਨ ਹੈ ਵੱਛੀ ਦਾ, ਕਮਾਲ ਆ ਬਾਈ।
ਬਾਕੀ ਤੁਰਦੀ ਤਰਦੀ ਬਾਈ ਬਹੁਤ ਲੱਤਾਂ ਲੁੱਤਾਂ ਚੌੜੀਆਂ ਕਰਕੇ ਚੰਗਾ ਹਵਾਨਾ ਬਣਾਊਗੀ।
ਹੂੰ ਹੂੰ ਹਵਾਨਾ ਸੋਹਣਾ ਬਣਾਊਗੀ। ਹੁਣ ਵੀ ਰੁੱਖ ਸੁੱਖ ਚੰਗਾ ਦਿੰਦਾ, ਬਾਕੀ ਕੋਲੋਂ ਆ ਕੇ ਪਾਸ ਕਰ ਲਿਓ ਜਿਹਨੂੰ ਜਿਹੜਾ ਨਗ ਚੰਗਾ ਲੱਗਿਆ। ਸੋ ਅੱਜ ਦੀ ਜਿਹੜੀ ਵੀਡੀਓ ਸੀ ਇਹਦੇ 'ਚ ਇਹ ਤੁਹਾਨੂੰ ਕੁਛ ਗਾਵਾਂ ਦਿਖਾਤੀਆਂ, ਛੇ ਕੁ ਨਗ, ਕੁਛ ਵਿਕੇ ਵੇ ਆ, ਬਾਕੀ ਜਿਹੜੀਆਂ ਖੜੀਆਂ ਇਸ ਟਾਈਮ ਵਿਕਰੀ ਵਾਲੀਆਂ ਮੌਜੂਦ ਆ। ਇਹਨਾਂ 'ਚੋਂ ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਓ, ਰੇਟ ਵੀਡੀਓ ਦੇ ਵਿੱਚ ਹੈ, ਤਸੱਲੀ ਤੁਸੀਂ ਕਰ ਲਿਓ। ਧੰਨਵਾਦ।